ਬਾਰਾਂ ਨੇ ਆਉਂਦੇ ਸੀਗੇ।
ਜੀ।
ਇੱਕ ਸਿੱਕਾ ਦਿਖਾਣਾ, ਕਹਿੰਦੇ ਆਹ ਦੇਖ ਲੈ ਕਿੱਦਾਂ ਦਾ ਆ, ਸਾਰੇ ਨਾਲ ਦੀ ਆ।
ਫਿਰ?
ਪੰਜ ਸੌ ਦਾ ਲੈਣਾ ਕੀਤਾ ਉਹਨਾਂ ਕੋਲੋਂ।
ਤੁਸੀਂ ਚੈੱਕ ਕਰਾਇਆ ਸੀ?
ਉਹਨੇ ਸੋਨਾ ਨਹੀਂ ਕਿਹਾ, ਉਹ ਕਹਿੰਦੇ ਸਿੱਕੇ ਆ, ਪਤਾ ਨਹੀਂ ਕਾਹਦੇ ਆ। ਕਹਿੰਦੇ ਸਿੱਕੇ ਦਾ ਮੁੱਲ ਕਰਾ ਲਾ, ਚੌਰਸ ਦੇ ਆ ਕਹਿੰਦੇ। ਬਾਕਿਆ ਉਹਨੇ ਉਹ ਇੱਕ ਦਿਖਾ ਕੇ ਤਾਂ ਸੀਗਾ ਉਹ ਸੋਨੇ ਦਾ, ਮੁੜ ਕੇ ਉਹ ਦਿੱਤਾ ਉਹਨਾਂ ਨੂੰ, ਕਹਿੰਦੇ ਸਾਰੇ ਨਾਲ ਦੀ ਆ।
ਤੁਸੀਂ ਕਿਹਨੂੰ ਚੈੱਕ ਕਰਾਇਆ?
ਮੈਂ ਸੁਨਿਆਰੇ ਨੂੰ ਕਰਾਇਆ।
ਕੀ ਕਿਹਾ ਸੁਨਿਆਰੇ ਨੇ?
ਸੁਨਿਆਰੇ ਨੇ ਕਿਹਾ ਇਹ ਤਾਂ ਸੋਨੇ ਦਾ ਹੀ ਆ, ਬਾਕੀਆਂ ਦਾ ਪਤਾ ਨਹੀਂ, ਹੁਣ ਤੂੰ ਇਹਦੇ ਨਾਲ ਹੀ ਲਵੀਂ। ਉਹ ਦਿਖਾ ਲਿਆ ਤਾਂ ਉਹ ਕਹਿੰਦੇ ਤੇ ਸਾਰੇ ਪਿੱਤਲ ਆ, ਜਿਹੜਾ ਸੋਨੇ ਦਾ ਉਹ ਵੀ ਲੈ ਗਿਆ ਕੋਈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
ਚਾਰ ਲੱਖ ਵੀਹ ਹਜ਼ਾਰ।
ਕੀ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕਿਹਾ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ। ਬਾਰਾਂ ਨੇ ਆਉਂਦੇ ਸੀਗੇ।
ਜੀ।
ਇੱਕ ਸਿੱਕਾ ਦਿਖਾਣਾ, ਕਹਿੰਦੇ ਆਹ ਦੇਖ ਲੈ ਕਿੱਦਾਂ ਦਾ ਆ, ਸਾਰੇ ਨਾਲ ਦੀ ਆ।
ਫਿਰ?
ਪੰਜ ਸੌ ਦਾ ਲੈਣਾ ਕੀਤਾ ਉਹਨਾਂ ਕੋਲੋਂ।
ਤੁਸੀਂ ਚੈੱਕ ਕਰਾਇਆ ਸੀ?
ਉਹਨੇ ਸੋਨਾ ਨਹੀਂ ਕਿਹਾ, ਉਹ ਕਹਿੰਦੇ ਸਿੱਕੇ ਆ, ਪਤਾ ਨਹੀਂ ਕਾਹਦੇ ਆ। ਕਹਿੰਦੇ ਸਿੱਕੇ ਦਾ ਮੁੱਲ ਕਰਾ ਲਾ, ਚੌਰਸ ਦੇ ਆ ਕਹਿੰਦੇ। ਬਾਕਿਆ ਉਹਨੇ ਉਹ ਇੱਕ ਦਿਖਾ ਕੇ ਤਾਂ ਸੀਗਾ ਉਹ ਸੋਨੇ ਦਾ, ਮੁੜ ਕੇ ਉਹ ਦਿੱਤਾ ਉਹਨਾਂ ਨੂੰ, ਕਹਿੰਦੇ ਸਾਰੇ ਨਾਲ ਦੀ ਆ।
ਤੁਸੀਂ ਕਿਹਨੂੰ ਚੈੱਕ ਕਰਾਇਆ?
ਮੈਂ ਸੁਨਿਆਰੇ ਨੂੰ ਕਰਾਇਆ।
ਕੀ ਕਿਹਾ ਸੁਨਿਆਰੇ ਨੇ?
ਸੁਨਿਆਰੇ ਨੇ ਕਿਹਾ ਇਹ ਤਾਂ ਸੋਨੇ ਦਾ ਹੀ ਆ, ਬਾਕੀਆਂ ਦਾ ਪਤਾ ਨਹੀਂ, ਹੁਣ ਤੂੰ ਇਹਦੇ ਨਾਲ ਹੀ ਲਵੀਂ। ਉਹ ਦਿਖਾ ਲਿਆ ਤਾਂ ਉਹ ਕਹਿੰਦੇ ਤੇ ਸਾਰੇ ਪਿੱਤਲ ਆ, ਜਿਹੜਾ ਸੋਨੇ ਦਾ ਉਹ ਵੀ ਲੈ ਗਿਆ ਕੋਈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
ਚਾਰ ਲੱਖ ਵੀਹ ਹਜ਼ਾਰ।
ਕੀ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕਿਹਾ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ।
Subscribe to One India channel and never miss an update.